Audio Jungle. Audio Jungle.
ਨਹੀਂ,
ਅੰਬੇ ਦੀ ਰੇਡ ਹੈ। ਪੰਜ ਸੌ ਸੁੱਖੇ ਮਾਨ ਵੱਲੋਂ, ਸੌ ਗੁਰਪ੍ਰੀਤ ਖੰਡੇ ਵੱਲੋਂ, ਪੰਜਾਹ ਜੱਸੀ ਢਿੱਲੋਂ ਵੱਲੋਂ ਤੇ ਸੌ ਡਾਲਰ ਸੰਘੇ ਗਿੱਲ ਵੱਲੋਂ ਦਿੱਤਾ ਜਾਣਾ ਹੈ। ਪੰਜਾਹ ਗੁਰਮੇਲ ਸੰਧੂ ਵੱਲੋਂ। ਉਹ ਸਵਾਦ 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 ਐਂਡ ਅੰਬਾ।
ਮਜ਼ਾਕ ਥੋੜੀ ਆ, ਮਜ਼ਾਕ ਥੋੜੀ ਆ, ਮਜ਼ਾਕ ਥੋੜੀ ਆ, ਮਜ਼ਾਕ ਥੋੜੀ ਅੰਬਾ ਫੜਨਾ ਮਜ਼ਾਕ ਥੋੜੀ ਆ। ਮੈਂ ਪਹਿਲਾਂ ਆਖਿਆ ਪੰਜ ਸੌ ਆ ਜੀ, ਸੌਰੀ, ਜੇ ਅੰਬੇ ਨੂੰ ਜੱਫਾ ਲਾਉਂਦਾ।
ਲੋ ਜੇ ਅੰਬੇ ਨੂੰ ਜੱਫਾ ਲੱਗਾ ਤੇ ਪੰਜ ਸੌ ਜਸ ਗੋਸ਼ਲ ਵੱਲੋਂ, ਪੰਜਾਹ ਗੁਰਮੇਲ ਸੰਧੂ ਵੱਲੋਂ, ਪੰਜਾਹ ਜੱਸੀ ਢਿੱਲੋਂ ਵੱਲੋਂ ਤੇ ਆ ਬਲਾਲ ਗਿੱਲ ਗਿੱਲ।
ਨਾ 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 ਨਾ।
ਉਹ ਸਵਾਦ। ਅੰਬਿਆ ਇੱਧਰ ਆ ਜਾ, ਅੰਬਿਆ ਅੰਬਿਆ ਇੱਧਰ ਆ ਜਾ, ਆਪਣੇ ਪੈਸੇ ਫੜ ਲੈ ਭਰਾਵਾ।
ਓਏ ਸਵਾਦ ਆਉਂਦਾ, ਰੌਲਾ ਆ ਗਿਆ, ਪਾਕਿਸਤਾਨੀ ਨਮਨ ਕਰਨਗੇ ਇਸ ਗੱਭਰੂ ਨੂੰ।
ਅੰਬਿਆ ਇੱਧਰ ਕਿਸੇ ਨੂੰ ਭੇਜ ਦੇ।
ਲਓ ਸਾਹਮਣੇ ਕਹਿਲਾ ਆਖਿਆ ਬਾਲੀਵੁੱਡ ਚਹੇਤਾ ਸਿੰਘ ਸਰਦਾਰ ਅੰਬਾ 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 ਤੇ ਦੂਜੇ ਪਾਸੇ ਵਾਹ ਸੋਹਣਿਆ, ਓ ਵਾਹ ਚੋਬਰਾ, ਵਾਹ ਸੋਹਣਿਆ।
ਉਹ ਪੰਜ ਸੌ ਜਸ ਗੋਸ਼ਲ ਵੱਲੋਂ।
ਉਧਰੋਂ ਬਲਕਰਨ ਸਾਡੇ ਭਰਾ ਨੇ, ਸੀਨੀਅਰ ਪਲੇਅਰ ਨੇ ਦੱਸ ਕੇ ਗਏ ਵੀ ਬੜੀ ਪੰਜਾਬੀਆਂ ਵਾਲੇ ਮਾਣ ਵਾਲੀ ਗੱਲ ਹੈ ਵੀ ਕੱਲ ਨੂੰ ਪੈਰਿਸ ਦੇ ਵਿੱਚ ਜੋ ਓਲੰਪਿਕ ਹੋ ਰਹੀ ਹੈ।
ਓ ਕੀ ਹੋ ਗਿਆ?
ਹੋ
ਉਹ ਸਵਾਦ ਨਫੀ, ਨੋ ਸੌਰੀ, ਇਹ ਕਿਹੜਾ, ਇਹ ਕਿਹੜਾ, ਇਹ ਕਿੰਨੇ ਕੀ ਕਰ ਦਿੱਤਾ?
ਫੀ
ਇਹ ਦੇਖਣਾ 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 ਪੈਣਾ। ਮੈਨੂੰ ਵੜੈਚ ਲੱਗਦਾ, ਮੈਨੂੰ ਵੜੈਚ ਲੱਗਦਾ, ਇਹ ਵੜੈਚ ਹੀ ਹੈ, ਇਹ ਵੜੈਚ ਹੀ ਹੈ।
ਹਜੇ ਕੁਝ ਨਹੀਂ ਕੀਤਾ ਹਜੇ। ਅਲੀ ਵੜੈਚ, ਅਲੀ ਵੜੈਚ ਗੁਜਰਾਤ ਵਾਲੇ ਨੇ ਜੱਫਾ ਲਾ ਦਿੱਤਾ। ਆਰ ਅੰਬੇ ਦੀ ਰੇਡ, ਅੰਮ੍ਰਿਤਪਾਲ ਸਿੰਘ ਅੰਬਾ ਇੱਕੀ ਬਾਈ ਸਾਲ ਦਾ ਚੋਬਰ, ਪਰ ਦੂਜੇ ਗੁੱਠ ਚ ਗੁੱਠ ਚ ਗੁੱਠ ਚ ਕਮਲਿਆ ਨਾ ਜਾ। ਚੋਟੀ ਚੋਟੀ ਦੇ ਰੇਡਰ ਦੀ ਗੱਲ ਨਹੀਂ, ਇਹ ਜਾਫੀ ਜਾਫੀ ਵੀ ਚੋਟੀ ਦੇ ਆ। ਪਰ ਦੂਜੇ ਪਾਸੇ ਚੀਨੀ ਦੇ ਨਾਲ ਮੁਕਾਬਲਾ ਅੰਬਾ ਅੰਬਾ। ਓਏ ਇੰਨੀਆਂ ਧੌਲਾਂ ਤੇ ਚਪੇੜਾਂ ਕਮਲਿਓ ਫੌਲ ਕਰਾਉਣਗੀਆਂ, ਫੌਲ ਕਰਾਉਣਗੀਆਂ।
ਓ ਅੰਬਿਆ, ਅੰਬੇ ਦੀ ਅੰਬੇ ਦੀ ਰੇਡ
ਸੋਲਾਂ ਸੌ ਡਾਲਰ ਹੁਣ ਜੇ ਕਬੱਡੀ, ਛੇ ਸੌ ਡਾਲਰ ਗੁਰਪ੍ਰੀਤ ਖੰਡਾ, ਇੱਕ ਹਜ਼ਾਰ ਡਾਲਰ ਛੱਬੇ ਥਾੜੇ ਵੱਲੋਂ ਜੇ ਜੱਫਾ ਲੱਗਦਾ। ਪਰ ਕਮਲਿਓ ਐਵੇਂ ਸੱਟ ਸੁੱਟ ਨਾ ਖਾ ਲੋ ਜੇ, ਇਹ ਅੰਬਾ ਹੈ, ਮਜ਼ਾਕ ਥੋੜੀ ਆ। ਸੋਲਾਂ ਵਾਲਾ ਗਰਲਾਲ ਮੁਸਕਰਾਉਂਦਾ।
ਤੇਰੇ ਹੋਰ ਹਿੱਸੇ ਆ ਗਈ ਤੇ ਤੂੰ
ਓਏ ਕਬੱਡੀ ਛੱਬੀ ਸੌ ਡਾਲਰ ਦੀ ਪੈਣ ਜਾ ਰਹੀ ਖੇਡ ਦੇ ਮੈਦਾਨ ਦੇ ਵਿੱਚ।
ਲੋ ਛੱਬੀ ਸੌ ਡਾਲਰ, ਇਹ ਘੱਟੋ ਘੱਟ ਪਾਕਿਸਤਾਨੀ ਸਾਢੇ ਪੰਜ ਲੱਖ ਬਣਦਾ, ਸਾਢੇ ਪੰਜ ਲੱਖ ਬਣਦਾ ਇਹ ਛੱਬੀ ਸੌ ਡਾਲਰ ਦੇ ਜੱਫੇ ਤੇ ਹੀ ਲਾਈ ਜਾ ਰਹੇ ਹੋ। ਮੈਂ ਰੇਡਾਂ ਨਿਕਲ ਰਿਹਾ, ਮੇਰੇ ਵੱਲ ਤੁਸੀਂ ਧਿਆਨ ਨਹੀਂ ਦਿੰਦੇ। ਲੋ ਸੁੱਖ ਗੋਲੇ ਵਾਲੀਆ, ਪੈਸੇ ਲਾਉਣ ਵਾਲਿਆਂ ਨੂੰ ਦੱਸ ਦੇ ਕਿ ਜੱਫੇ ਤੇ ਹੀ ਨਾ ਲਾਈ ਜਾਓ, ਉਹਦੀ ਰੇਟ ਤੇ ਵੀ ਲਾਣਾ ਪੈਣਾ। ਇਹ ਸੱਚ ਹੈ, ਜ਼ਿਆਤੀ ਹੈ, ਜ਼ਿਆਤੀ ਹੈ।
ਏ ਛੱਬੀ ਛੱਬੀ ਸੌ ਛੱਬੀ ਸੌ ਡਾਲਰ, ਛੱਬੀ ਸੌ ਡਾਲਰ, ਛੱਬੀ ਸੌ ਡਾਲਰ, ਪਰ
ਤੇ ਸਵਾਦ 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 ਓ ਸਵਾਦ।
ਛੱਬੀ ਸੌ ਡਾਲਰ ਪਾਕਿਸਤਾਨ ਦਾ।
ਉਹ ਛੱਬਿਆ ਪਿਆਰਿਆ ਕਿੱਥੇ ਐ ਉਹ ਸੁੱਖੇ ਮਾਨ?
ਦੱਸੋ ਆ ਵੀ ਮੁੰਡਿਆ।